Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਹੁਤ ਮਸ਼ਹੂਰ ਯੂਟਿਊਬਰ ਧਰੁਵ ਰਾਠੀ, ਹਰਿਆਣੇ ਦਾ ਰਹਿਣ ਵਾਲਾ, ਅੱਜ ਵਿਵਾਦਾਂ 'ਚ ਆ ਗਿਆ ਸੀ। ਕੀ ਕਾਰਨ ਸੀ, ਪੂਰੀ ਗੱਲਬਾਤ ਅੱਜ ਕਰਨੀ ਹੈ ਵੀ ਕੌਣ ਹੈ ਧਰੁਵ ਰਾਠੀ, ਕਿਉਂ ਮਸ਼ਹੂਰ ਹੈ, ਕਿੰਨਾ ਕੁ ਮਸ਼ਹੂਰ ਹੈ ਔਰ ਕਿਉਂ ਚਰਚਾ 'ਚ ਆਇਆ ਤੇ ਕਿਉਂ ਉਸਨੇ ਆਪਣੀ ਵੀਡੀਓ ਅੱਜ ਡਿਲੀਟ ਕਰਤੀ। ਉਸਨੇ ਜਿਹੜੀ ਵੀਡੀਓ ਬਣਾਈ ਸੀ ਨਾ, The Sikh Warrior Who Terrified the Mughals, Legend of Banda Singh Bahadur, ਉਸ ਨੂੰ ਬਣਾਇਆ AI ਦੀ ਮਦਦ ਨਾਲ। ਐਨੀਮੇਟਡ ਇੱਕ ਕਿਸਮ ਦੀ ਫਿਲਮ ਬਣਾਈ ਸੀ, ਜਿਹਦੇ ਪਿੱਛੇ ਉਹ ਖੁਦ ਕਮੈਂਟਰੀ ਕਰ ਰਿਹਾ ਸੀ। ਕਾਫੀ ਮਿਹਨਤ ਕਰਦਾ ਉਹ ਵੀਡੀਓ ਬਣਾਉਣ ਲਈ, ਇਸੇ ਕਰਕੇ ਮਸ਼ਹੂਰ ਹੈ। ਲੇਕਿਨ ਉਸ ਨੂੰ ਡਿਲੀਟ ਕਰਨਾ ਪਿਆ। ਕੀ ਕਿਹਾ ਡਿਲੀਟ ਕਰਨ ਤੋਂ ਪਹਿਲਾਂ ਤੇ ਡਿਲੀਟ ਕਰਨ ਤੋਂ ਬਾਅਦ, ਇਹ ਵੀ ਗੱਲ ਕਰਾਂਗੇ। ਧਰੁਵ ਰਾਠੀ ਹੈ ਕੌਣ, ਕਿਉਂ ਇੰਨਾ ਮਸ਼ਹੂਰ ਹੈ, ਇਹ ਵੀ ਗੱਲ ਕਰਨੀ ਬਣਦੀ ਹੈ। ਤੇ ਕੀ ਵਿਵਾਦ ਹੋਇਆ, ਕਿਹੜੀ ਗਲਤੀ ਕਰ ਬੈਠਿਆ ਉਹ ਬਣਾਉਣ 'ਚ, ਜਦੋਂ ਕਿ ਉਹ ਇੰਨੀ ਰਿਸਰਚ ਕਰਦਾ ਹੈ, ਨੌਜਵਾਨਾਂ 'ਚ ਕਾਫੀ ਹਰਮਨ ਪਿਆਰਾ ਹੈ। ਇਹ ਸਾਰੀਆਂ ਗੱਲਾਂ ਕਰਨੀਆਂ ਨੇ ਅੱਜ ਦੀ ਵੀਡੀਓ 'ਚ ਆਪਾਂ। ਸੋ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ। ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਉਹਨੇ ਜਿਹੜੀ ਵੀਡੀਓ ਬਣਾਈ ਨਾ, The Sikh Warrior Who Terrified the Mughals, Legend of the Banda Singh Bahadur, ਇਹ ਕਾਫੀ ਰਿਸਰਚ ਤੋਂ ਬਾਅਦ ਬਣਾਈ ਸੀ। ਇਹਦੇ 'ਚ ਸਿੱਖ ਗੁਰੂਆਂ ਦੀ ਸ਼ਹਾਦਤ, ਮੁਗਲਾਂ ਦੇ ਜ਼ੁਲਮ, ਉਹਨਾਂ ਨਾਲ, ਮੁਗਲਾਂ ਨਾਲ ਯੁੱਧ ਸਿੱਖਾਂ ਦੇ, ਸਾਰੀ ਜਾਣਕਾਰੀ ਇਹਦੇ 'ਚ ਉਹਨੇ ਦਿੱਤੀ ਸੀ। ਔਰ ਜਿਹੜੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਸ਼ੁਰੂ ਕੀਤਾ ਸੀ, ਗੁਰੂ ਗੋਬਿੰਦ ਸਿੰਘ ਵੱਲੋਂ ਖਾਲਸਾ ਸਾਜਣਾ, ਉਹ ਵੀ ਦਿਖਾਈ ਗਈ ਸੀ। ਫਿਰ ਪੰਜ ਪਿਆਰੇ, ਸਾਰੇ ਸਾਹਿਬਜ਼ਾਦੇ, ਤੋਂ ਇਹ ਸਾਰਾ ਕੁਝ ਉਹਨੇ ਦਿਖਾਇਆ ਸੀ। ਦਿਖਾਇਆ ਸੀ ਐਨੀਮੇਟਡ, ਜਿਵੇਂ ਚਾਰ ਸਾਹਿਬਜ਼ਾਦੇ ਫਿਲਮ ਬਣੀ ਸੀ ਨਾ, ਐਨੀਮੇਟਡ ਫਿਲਮ, ਜਿਹੜੇ ਕੋਈ ਵਾਰੀ ਬੰਦਿਆਂ ਨੂੰ ਕਾਰਟੂਨ ਕਹਿ ਦਿੰਦੇ ਨੇ, ਉਹ ਨਹੀਂ, ਨਹੀਂ, ਐਨੀਮੇਟਡ, ਜਿਹੜੇ ਅਸਲੀ ਨਹੀਂ ਹੁੰਦੇ, ਬਣਾਏ ਹੁੰਦੇ ਨੇ ਉਹ ਚਿਹਰੇ। ਤੇ ਉਹ ਫਿਲਮ ਵੀਡੀਓ 'ਚ ਐਨੀਮੇਸ਼ਨ AI ਦੀ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ, ਬੜੀ ਮਿਹਨਤ ਨਾਲ ਕਹਿੰਦਾ ਮੈਂ ਫਿਲਮ, ਇਹ 24 ਮਿੰਟ 27 ਸਕਿੰਟ ਦੀ ਵੀਡੀਓ ਸੀ ਜਿਹੜੀ ਉਹਨੇ ਬਣਾਈ ਸੀ, ਜਿਹੜੀ ਸਿੱਖ ਯੋਧਿਆਂ ਬਾਰੇ, ਖਾਸ ਤੌਰ ਤੇ ਬੰਦਾ ਸਿੰਘ ਬਹਾਦਰ ਬਾਰੇ ਜਾਣਕਾਰੀ ਦੇ ਰਹੀ ਸੀ। ਪਰ ਇਹਨੂੰ ਹਟਾਤਾ, ਡਿਲੀਟ ਕਰਤਾ। ਕਿਉਂ ਡਿਲੀਟ ਕੀਤਾ? ਕਿਉਂਕਿ ਇਤਰਾਜ਼ ਹੋ ਗਿਆ ਸੀ ਸਿੱਖਾਂ ਵੱਲੋਂ। ਇਹ ਸੀ SGPC ਵੱਲੋਂ, ਮਨਜਿੰਦਰ ਸਿੰਘ ਸਰਸਾ ਬੋਲਿਆ ਔਰ ਕੁਲਦੀਪ ਸਿੰਘ ਗੜਗੱਜ ਜਥੇਦਾਰ ਬੋਲੇ, ਸਾਰਾ ਕੁਝ। ਇਹ ਸਾਰੀ ਗੱਲਬਾਤ ਜਿਹੜੀ ਹੈ ਕਰਨ ਤੋਂ ਪਹਿਲਾਂ ਆਪਾਂ ਇਹ ਜ਼ਰੂਰ ਬੰਦੇ ਬਾਰੇ ਦੇਖ ਲਈਏ ਵੀ ਹੈ ਕੌਣ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਫਿਰ ਆਪਾਂ ਫਿਰ ਫਿਲਮ ਬਾਰੇ ਆਉਂਦੇ ਹਾਂ, ਆਹ ਜਿਹੜੀ ਵੀਡੀਓ ਬਾਰੇ ਆਉਂਦੇ ਹਾਂ। ਦੇਖੋ, ਇਹ ਧਰੁਵ ਰਾਠੀ ਹਰਿਆਣੇ ਦਾ ਰਹਿਣ ਵਾਲਾ, ਰੋਹਤਕ ਦਾ, ਹਰਿਆਣਵੀ ਹੈ, ਰੋਹਤਕ ਦਾ ਰਹਿਣ ਵਾਲਾ। 8 ਅਕਤੂਬਰ 1994 ਨੂੰ ਉੱਥੇ ਜੰਮਿਆ ਸੀ, ਉੱਥੇ ਪੜ੍ਹਿਆ, ਜਿਹੜੀ ਮੁੱਢਲੀ ਸਿੱਖਿਆ ਇੱਥੋਂ ਦੀ, ਜਿਵੇਂ ਕਰਦੇ ਨੇ ਅੱਜ ਕੱਲ੍ਹ 94 ਦੇ ਪੜ੍ਹੇ ਹੋਏ ਬੱਚੇ, ਸਾਡੇ ਬੱਚੇ ਵੀ ਇਹੀ ਪੜ੍ਹ ਕੇ ਚਲੋ ਜੀ ਕੈਨੇਡਾ ਚੱਲੀਏ, ਇੱਧਰ ਚੱਲੀਏ ਪੜ੍ਹਨ ਲਈ। ਇਹ ਜਰਮਨ ਚਲਾ ਗਿਆ। ਜਰਮਨ 'ਚ ਜਾ ਕੇ ਇਹਨੇ ਮਕੈਨੀਕਲ ਇੰਜੀਨੀਅਰਿੰਗ ਕੀਤੀ, ਉੱਥੇ ਫਿਰ ਅੱਗੇ ਮਾਸਟਰ ਡਿਗਰੀ ਕਰ ਲਈ ਤੇ ਪੜ੍ਹਦੇ ਪੜ੍ਹਦੇ ਨੂੰ ਉੱਥੋਂ ਦੀ ਜਰਮਨ ਦੀ ਇੱਕ ਕੁੜੀ ਪਸੰਦ ਆ ਗਈ ਤੇ ਕੁੜੀ ਨਾਲ ਇਹ ਉੱਥੇ ਵਿਆਹ ਕਰਾ ਲਿਆ ਤੇ ਉੱਥੇ ਹੀ ਪੱਕੇ ਤੌਰ ਤੇ ਬਰਲਿਨ ਦੇ ਵਿੱਚ ਰਹਿ ਰਿਹਾ, ਜਰਮਨ 'ਚ ਰਹਿ ਰਿਹਾ। ਉੱਥੇ ਰਹਿਣ ਦਾ ਵੀ ਇੱਕ ਕਾਰਨ ਹੈ, ਇਹ ਵੀ ਤੁਹਾਨੂੰ ਦੱਸ ਦਈਏ, ਕਿਉਂਕਿ ਇਹ ਰਵੀਸ਼ ਕੁਮਾਰ ਜਿਵੇਂ ਸੋਸ਼ਲ ਮੀਡੀਆ ਤੇ ਕਰੋੜਾਂ ਲੋਕ ਇਹਨੂੰ ਦੇਖਦੇ ਨੇ, ਉਹ ਵੀ ਕੋਸ਼ਿਸ਼ ਕਰਦਾ ਹੈ ਇੱਕ ਦੂਜਾ ਪੱਖ, ਕਿਉਂਕਿ ਅੱਜ ਸਾਡੇ ਦੇਸ਼ ਦੇ ਵਿੱਚ ਨਾ ਜਿਹੜਾ ਮੀਡੀਆ ਹੈ, ਮੇਨ ਸਟ੍ਰੀਮ ਮੀਡੀਆ ਹੈ, ਉਹਨੂੰ ਮੋਦੀ ਕਹਿ ਲਓ, ਉਹਨੂੰ ਗੋਦੀ ਕਹਿ ਲਓ, ਮੋਦੀ ਦੀ ਗੋਦੀ ਕਹਿ ਲਓ, ਮੈਂ ਉਹਨੂੰ ਕਹਿਣਾ ਝੋਲੀ ਚੁੱਕ ਮੀਡੀਆ ਹੈ, ਉਹ ਟੀਰਾ ਮੀਡੀਆ ਹੈ, ਜਿਹਦੀ ਅੱਖ 'ਚ ਟੀਰ ਹੈ, ਉਹਨੂੰ ਇੱਕੋ ਹੀ ਪਾਸੇ ਦਿਖਦਾ ਸਾਰਾ ਕੁਛ। ਸੋ ਉਸ ਵੇਲੇ ਜਦੋਂ ਮੀਡੀਆ ਇੱਕੋ ਪਾਸੇ ਚੱਲ ਰਿਹਾ ਹੋਵੇ, ਦੂਜਾ ਪੱਖ ਸੁਣਾਉਣ ਲਈ ਵੀ ਤਾਂ ਕੁਝ ਚਾਹੀਦਾ ਹੈ, ਤੇ ਉਹ ਸੁਣਾਉਣ ਵਾਲੇ ਕੁਛ ਦੋ ਚਾਰ ਬੰਦੇ ਨੇ, ਉਹਨਾਂ 'ਚ ਧਰੁਵ ਰਾਠੀ ਵੀ ਹੈ, ਜਾਣੀ ਇਹ ਪਿਛਲੇ ਦਿਨਾਂ 'ਚ ਲਗਾਤਾਰ ਐਂਟੀ ਮੋਦੀ ਜੇ ਕੋਈ ਪੱਖ ਆਉਂਦਾ ਹੈ ਕਿਸੇ ਦਾ ਜਾਂ ਬੋਲਦਾ ਹੈ, ਤਾਂ ਇਹ ਧਰੁਵ ਰਾਠੀ ਬੋਲਦਾ ਹੈ। ਜੇ ਇੰਡੀਆ 'ਚ ਹੁੰਦਾ ਫਿਰ ਇਹ ਜੇਲ੍ਹ 'ਚ ਹੋ ਸਕਦਾ ਸੀ, ਜਿਸ ਤਰ੍ਹਾਂ ਦੇ ਹਾਲਾਤ ਇੰਡੀਆ ਦੇ ਨੇ, ਇਹ ਆਪਾਂ ਕਹਿ ਸਕਦੇ ਹਾਂ। ਸੋ ਫਿਰ ਇਸ ਨੇ ਉੱਥੇ ਬੈਠ ਕੇ ਇਹ ਕੰਮ ਆਪਦਾ ਜਰਮਨ 'ਚ ਬੈਠਾ ਤੇ ਕਰ ਰਿਹਾ। ਪਰ ਜਿਵੇਂ ਮੈਂ ਦੱਸਿਆ, ਨੌਜਵਾਨਾਂ 'ਚ ਕਾਫੀ ਚਰਚਿਤ ਹੈ ਇਹ ਚਿਹਰਾ, ਨੌਜਵਾਨਾਂ ਦਾ ਚਰਚਿਤ ਚਿਹਰਾ ਹੈ, ਇਹ ਆਪਾਂ ਕਹਿ ਸਕਦੇ ਹਾਂ। ਤੋ ਹੁਣ ਆ ਜਾਓ ਦੁਬਾਰਾ ਉੱਥੇ। ਹਾਂ, ਇੱਕ ਗੱਲ ਹੋਰ ਕਰ ਲਈਏ ਕਿ ਇਹਨੂੰ ਕਿੰਨੇ ਕੁ ਲੋਕ ਜਾਣਦੇ ਨੇ ਜਾਂ ਦੇਖਦੇ ਨੇ, ਇਹ ਵੀ ਇੱਕ ਹੁੰਦਾ ਨਾ, ਉਹਦੀ ਪਪੂਲੈਰਿਟੀ ਕਿਵੇਂ ਪਤਾ ਲੱਗਦੀ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ, ਕਿ ਇਹਦੇ YouTube 'ਚ ਸਬਸਕ੍ਰਾਈਬਰ ਕਿੰਨੇ ਨੇ, ਤੇ ਸਬਸਕ੍ਰਾਈਬਰ ਉਹਦੇ 28 ਮਿਲੀਅਨ ਨੇ, 2 ਕਰੋੜ 80 ਲੱਖ ਲੋਕ ਉਹਨੂੰ ਫਾਲੋ ਕਰਦੇ ਨੇ, ਉਹਦੀ ਵੀਡੀਓ ਉਹਨਾਂ ਕੋਲ ਜਾਂਦੀ ਹੈ। Number 2, Instagram 13 million, 13.6 million followers ਨੇ ਉਹਦੇ, ਤੇ ਫੇਸਬੁੱਕ ਤੇ 3.9 ਮਿਲੀਅਨ ਫਾਲੋਅਰਸ ਨੇ। 1 ਮਿਲੀਅਨ ਚ 10 ਲੱਖ ਹੁੰਦੇ ਨੇ, ਕੈਲਕੂਲੇਟ ਕਰ ਲਓ।
ਬਹੁਤ ਪਪੂਲਰ ਨੇ। ਇਹ ਗੱਲ ਆਪਾਂ ਨੂੰ ਮੰਨਣੀ ਪਏਗੀ ਕਿ ਉਹ ਪਪੂਲਰ ਚਿਹਰਾ ਹੈ ਨੌਜਵਾਨਾਂ 'ਚ। ਫਿਰ ਹੁਣ ਫੇਰ ਆ ਜਾਓ, ਜਿਹੜੀ ਵੀਡੀਓ ਵਿਵਾਦਤ ਹੋ ਗਈ ਉਹ ਕੀ ਹੈ? ਰੌਲਾ ਪਿਆ ਪਿਆ ਵੀਡੀਓ 'ਚ, ਉਹਨੇ ਆਹ ਕਰਤਾ ਸਿੱਖ ਗੁਰੂਆਂ ਬਾਰੇ। ਦੇਖੋ, 24 ਮਿੰਟ ਦੇ ਵਿੱਚ ਉਹਨੇ ਆਪ ਦੱਸਿਆ, AI ਨਾਲ ਸਾਰੇ ਵਿਜ਼ੂਅਲਸ ਬਣਾਏ ਨੇ ਆਰਟੀਫਿਸ਼ੀਅਲ। ਅੱਜ ਕੱਲ੍ਹ ਇੰਟੈਲੀਜੈਂਸ ਜਿਹੜੀ AI ਹੈ ਨਾ, ਉਹ ਬਹੁਤ ਕੁਝ ਕਰ ਰਹੀ ਹੈ। ਤਾਂ ਉਹਦੇ 'ਚ ਅਸਲ ਦੇ ਵਿੱਚ ਕੀਤਾ ਕੀ ਇਹਨੇ? ਇਹਨੇ ਨਾ ਜਿਹੜੇ ਐਨੀਮੇਟਡ ਬਣਾਤੇ ਵਿਜ਼ੂਅਲਸ। ਇਹਦਾ ਇਹ ਕਹਿਣਾ ਹੈ ਕਿ ਇਹਦੇ ਬਿਨਾਂ ਗੱਲ ਨਹੀਂ ਬਣਦੀ। ਤੇ ਇਹਨੂੰ ਇਸ ਗੱਲ ਦਾ ਪਤਾ ਸੀ ਕਿ ਸਿੱਖ ਗੁਰੂਆਂ ਨੂੰ ਨਹੀਂ ਦਿਖਾਇਆ ਜਾ ਸਕਦਾ ਉਸ ਤਰ੍ਹਾਂ, ਲੇਕਿਨ ਇਹਨੇ ਸਿੱਖ ਗੁਰੂਆਂ ਨੂੰ ਦਿਖਾਉਣ ਦੀ ਬਜਾਏ ਐਨੀਮੇਟਡ ਦਿਖਾਤਾ। ਜਾਂ ਇਹਨੂੰ ਇਉਂ ਲੱਗਿਆ ਕਿ ਜੇ ਫਿਲਮ ਬਣ ਸਕਦੀ ਹੈ ਚਾਰ ਸਾਹਿਬਜ਼ਾਦੇ, ਫਿਰ ਇਹ ਮੈਂ ਵੀ ਬਣਾ ਸਕਦਾ। ਇਹਨੂੰ ਇਹ ਗੱਲ ਦਾ ਅਹਿਸਾਸ ਹੋਇਆ ਹੋਏਗਾ ਕਿ ਮੈਂ ਵੀ ਬਣਾਵਾਂ ਤੇ ਮੈਂ ਵਧੀਆ ਬਣਾਊਂਗਾ, ਕਿਉਂਕਿ ਮੈਂ AI ਦੀ ਮਦਦ ਲੈ ਰਿਹਾ ਕੀਤੀ। ਇੱਕ ਤਾਂ ਇਹਦੇ ਟੈਕਨੀਕ ਦੀ ਗੱਲ ਕਿ ਇਹਨੇ ਸਿੱਖ ਗੁਰੂਆਂ ਨੂੰ ਦਿਖਾਤਾ, ਜਿਨ੍ਹਾਂ ਦਾ ਹੁਣ ਤੱਕ ਕੋਈ ਫੈਸਲਾ ਨਹੀਂ ਕਰ ਸਕੀ ਸਿੱਖ ਕੌਮ। ਆ ਪਿੱਛੇ ਜਿਹੇ ਕੁਲਦੀਪ ਸਿੰਘ ਗੜਗੱਜ ਨੇ ਇਕੱਠ ਵੀ ਬੁਲਾਇਆ ਸੀ, ਉਹ ਇਕੱਠ ਬੁਲਾ ਲੈਂਦੇ ਨੇ, ਵਾਹ ਆਪਾਂ ਕਮੇਟੀ ਬਣਾ ਦਾਂਗੇ, ਕੁਛ ਕਰ, ਹਾਲੇ ਤੱਕ ਨਹੀਂ ਦੱਸਿਆ ਵੀ ਕੀ ਕਰ ਸਕਦੇ ਆ, ਕੀ ਨਹੀਂ, ਜਿਹੜਾ ਕਿ ਕਰਨਾ ਦੱਸਣਾ ਚਾਹੀਦਾ ਹੈ, ਨਹੀਂ ਹਾਲੇ ਤੱਕ ਇਹਨਾਂ ਨੇ ਗੱਲ ਕੀਤੀ। ਫਿਰ ਇਹ ਤਾਂ ਹੈ ਜਿਹੜੀ ਇੱਕ ਟੈਕਨੀਕ ਦੀ ਗੱਲ ਵੀ ਕਿਉਂ ਦਿਖਾਇਆ ਗੁਰੂ। ਉਹਦੇ 'ਚ ਇੱਕ ਹੋਰ ਗੱਲ ਦਿਖਾਈ ਜਿਹੜੀ ਸਿੱਖਾਂ ਨੂੰ ਨਹੀਂ ਪਸੰਦ, ਕਿਸੇ ਨੂੰ ਨਹੀਂ ਪਸੰਦ, ਮੈਨੂੰ ਵੀ ਨਹੀਂ ਪਸੰਦ, ਕਿ ਬਾਲ ਗੁਰੂ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਸਾਹਿਬ ਤੋਂ ਬਾਅਦ ਮਤਲਬ ਕਦੇ ਗੁਰੂ ਰੋਂਦਾ ਅਸੀਂ ਕਲਪਨਾ ਨਹੀਂ ਨਾ ਕਰ ਸਕਦੇ। ਇਹਨੇ ਉਹ ਦਿਖਾਇਆ, ਉਹ ਇਤਰਾਜ਼ਯੋਗ ਸੀ ਇਹਦੀ ਗੱਲ। ਤੇ ਦੂਜੀ ਇਤਰਾਜ਼ਯੋਗ ਗੱਲ, ਹਾਲਾਂਕਿ ਸਭ ਨੂੰ ਪਤਾ ਹੈ ਕਿ ਬੰਦਾ ਸਿੰਘ ਬਹਾਦਰ ਜਿਹੜਾ ਹੈ ਕਿਸਾਨਾਂ ਦਾ ਮਸੀਹਾ ਹੈ, ਕਿਸਾਨ ਉਹਨੂੰ ਆਪਦਾ ਮਸੀਹਾ ਮੰਨਦੇ ਨੇ, ਲੇਕਿਨ ਇਹਨੇ ਉਹਦੀ ਤੁਲਨਾ ਉਹਨਾਂ ਦੀ ਰੋਬਿਨ ਹੁੱਡ ਨਾਲ ਕੀਤੀ। ਉਹ ਵੀ ਲੋਕਾਂ ਨੂੰ ਪਸੰਦ ਨਹੀਂ ਆਈ ਵੀ ਰੋਬਿਨ ਹੁੱਡ ਕੀ ਹੈ, ਇੱਕ ਡਾਕੂ ਚੋਰ ਹੈ, ਇਹ ਤਾਂ ਗੁਰੂ ਦਾ ਮਤਲਬ ਇੱਕ ਵੱਡਾ, ਐਡੂ ਵੱਡੀ ਨੈਤਿਕਤਾ ਕਿੱਥੇ ਹੋਊਗੀ ਜਿਹੜੀ ਜੇ ਗੁਰੂ ਦੇ ਜ਼ਿਆਦਾ ਆਸ਼ੀਰਵਾਦ ਨਾਲ ਇੱਥੇ ਆਉਂਦਾ ਹੈ। ਤਾਂ ਇਹ ਉਹਨਾਂ ਨੂੰ ਪਸੰਦ ਨਹੀਂ। ਹਾਲਾਂਕਿ ਬਾਕੀ ਸਾਰੀਆਂ ਗੱਲਾਂ ਦੇ ਐਵੀਡੈਂਸ ਦਿੱਤੇ ਨੇ ਇਸ ਨੇ, ਜਿਹੜੀ ਵੀ ਗੱਲ ਇਹਨੇ ਕੀਤੀ ਹੈ ਐਵੀਡੈਂਸ ਦਿੱਤੇ ਨੇ। ਤੇ ਫਿਰ ਇਹ ਜਦੋਂ ਚੱਲੀ, ਇੱਥੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਦਾ, ਮੈਂ ਕੁਛ ਬੱਚਿਆਂ ਨੂੰ ਪੁੱਛਿਆ, ਨੌਜਵਾਨ ਬੱਚੇ ਕੀ, ਮੇਰੇ ਲਈ ਤਾਂ ਬੱਚੇ ਨੇ, ਚਲੋ 20, 25, 30 ਸਾਲ ਤੱਕ ਦੇ। ਮੈਂ ਕਿਹਾ ਤੁਹਾਨੂੰ ਕਿਵੇਂ ਲੱਗਿਆ, ਦੇਖਿਆ? ਕਹਿੰਦੇ ਦੇਖਿਆ ਜੀ, ਦੇਖਦੇ ਨੇ ਲੋਕ ਇਹਨੂੰ। ਕਹਿੰਦੇ ਜੀ ਬਹੁਤ ਵਧੀਆ, ਸਾਡੇ ਲਈ ਤਾਂ ਹੈ ਕਿ ਸਾਨੂੰ ਜਿਹੜੀ ਇੱਥੋਂ ਹੀ ਪਤਾ ਲੱਗਦੀ ਹੈ ਸਿੱਖ ਹਿਸਟਰੀ ਜਾਂ ਜਿਹੜੀ ਵੀ ਹਿਸਟਰੀ। ਇਹਨੇ ਵੀ ਕਿਹਾ, ਕਹਿੰਦਾ ਮੈਂ ਇੰਡੀਅਨ ਹੀਰੋਜ਼ ਤੇ ਸਿੱਖ ਹੀਰੋਜ਼ ਦੀ ਇਹ ਬਣਾਉਣਾ ਮੇਰਾ ਮਨ ਹੈ, ਮੈਂ ਬਣਾ ਰਿਹਾ। ਲੇਕਿਨ ਜਦੋਂ ਵਿਰੋਧ ਹੋਣਾ ਸ਼ੁਰੂ ਹੋ ਗਿਆ, ਜਿਹੜਾ ਮਨਜਿੰਦਰ ਸਿੰਘ ਸਿਰਸਾ ਤਾਂ ਕਹਿੰਦਾ ਵੀ ਇਹ ਤੇ ਕੇਸ ਕਰੋ। ਮਨਜਿੰਦਰ ਸਿੰਘ ਸਿਰਸਾ ਕਹਿੰਦਾ ਇਹਨੇ ਸਾਡੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਹਾਨੀ ਪਹੁੰਚਾਈ ਹੈ, ਧਾਰਮਿਕ ਭਾਵਨਾਵਾਂ, ਇਹ ਤੇ ਕੇਸ ਹੋਣਾ ਚਾਹੀਦਾ। ਜ਼ਬਰਦਸਤ। SGPC ਨੇ ਵੀ ਇਤਰਾਜ਼ ਉਠਾਇਆ। ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦਾ ਮੈਂ ਤੁਹਾਨੂੰ ਦੱਸਿਆ ਸੀ, ਅਕਾਲ ਤਖਤ ਦੇ ਜਥੇਦਾਰ, ਉਹਨਾਂ ਵੀ ਵਿਰੋਧ ਕੀਤਾ। ਜਦੋਂ ਇਹਨੂੰ ਲੱਗਿਆ, ਇੰਨਾ ਕੁ ਤਾਂ ਇਹਨੂੰ ਪਤਾ ਵੀ ਸਿੱਖਾਂ ਦਾ ਵਿਰੋਧ ਹੈ, ਤਾਂ ਇਹਨੇ ਪਹਿਲਾਂ ਤਾਂ ਕਹਿੰਦਾ ਵੀ ਮੈਂ ਲੋਕਾਂ ਨੂੰ ਪੁੱਛੂੰ ਵੀ ਮੈਂ ਹਟਾਵਾਂ ਜਾਂ ਨਾ ਹਟਾਵਾਂ ਵੀਡੀਓ। ਤੇ ਫਿਰ ਇਹ ਕਹਿੰਦਾ ਨਹੀਂ ਚਲੋ ਮੈਂ ਵੀਡੀਓ ਹਟਾ ਦਿੰਦਾ। ਪਰ ਇਹਨੇ ਲਿਖਿਆ ਜੀ, ਉਹ ਮੈਂ ਤੁਹਾਨੂੰ ਦੱਸ ਦੇਣਾ ਜੋ ਇਹਨੇ ਲਿਖਿਆ ਹਟਾਉਣ ਵੇਲੇ। ਉਹ ਕਹਿੰਦਾ, "Thank you for your feedback on the latest video." ਇਹ ਪਹਿਲਾ ਸੈਂਟੈਂਸ ਹੈ। "Even though many of you appreciated the video and would like to stay on the channel." ਇਹ ਗੱਲ ਮੈਂ ਮੰਨਦਾ, ਕਿਉਂਕਿ ਮੈਂ ਜਿਨ੍ਹਾਂ ਬੱਚਿਆਂ ਨੂੰ, ਉਹ ਮੇਰੇ ਜਾਣ ਪਛਾਣ ਵਾਲੇ ਸੀ, ਜਿਨ੍ਹਾਂ ਨੂੰ ਪੁੱਛਿਆ, ਆਪਦੇ ਬੱਚਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ, ਇਹ ਸਾਨੂੰ ਤਾਂ ਠੀਕ ਲੱਗਿਆ। ਕਹਿੰਦੇ ਤੁਹਾਨੂੰ ਲੱਗਦਾ, ਤੁਸੀਂ ਜਸਟੀਫਾਈ ਕਰੋ ਵੀ ਜੇ ਨਹੀਂ ਵੀ ਗੁਰੂ ਨੂੰ ਦਿਖਾਉਣਾ, ਐਨੀਮੇਸ਼ਨ ਪਹਿਲਾਂ ਦਿਖਾਈ ਗਈ ਹੈ, ਹੁਣ ਕੀ ਪ੍ਰੋਬਲਮ ਆ ਗਈ? ਹਾਂ, ਜਿਹੜੀ ਗਲਤ ਗੱਲ ਹੈ ਉਹ ਜ਼ਰੂਰ ਤੁਸੀਂ ਕੱਟ ਸਕਦੇ ਹੋ, ਇਹ ਉਹਨਾਂ ਦਾ ਕਹਿਣਾ ਸੀ। ਸੋ ਇਹ ਕਹਿੰਦਾ ਵੀ ਬਹੁਤ ਸਾਰੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਹੋਏਗਾ। ਸੋ ਪਰ I have decided, ਇਹ ਲਿਖਦਾ ਫਿਰ, "I have decided to remove it because some of viewers feel strongly that animated depiction of Sikh gurus conflicts with their beliefs." ਕਿ ਜਿਹੜੀ ਐਨੀਮੇਸ਼ਨ ਹੈ ਨਾ, ਉਹਨਾਂ ਦੇ ਵਿਸ਼ਵਾਸ ਦੇ ਨਾਲ ਮੇਲ ਨਹੀਂ ਖਾਂਦੀ, ਤੋ ਇਸ ਕਰਕੇ ਕਹਿੰਦਾ ਮੈਂ ਇਹਨੂੰ ਰਿਮੂਵ ਕਰਤਾ। I do not want this to become political or religious controversy. ਕਹਿੰਦਾ ਮੈਂ ਨਹੀਂ ਚਾਹੁੰਦਾ ਕਿ ਇਹ ਕੋਈ ਪੋਲੀਟੀਕਲ ਜਾਂ ਸਿਆਸੀ ਜਾਂ ਧਾਰਮਿਕ ਕੰਟਰੋਵਰਸੀ, ਕੋਈ ਵਿਵਾਦ ਬਣੇ। Because of video, ਇਸ ਵੀਡੀਓ ਦੇ ਕਰਕੇ ਕਹਿੰਦਾ ਮੈਂ ਇਸ ਨੂੰ ਜਿਹੜਾ ਹੈ ਰਿਮੂਵ ਕਰਤਾ। ਅਦਰਵਾਈਜ਼ ਉਹ ਕਹਿੰਦਾ ਇਹ ਤਾਂ showcase of the stories of our Indian heroes in a new educational format. ਕਹਿੰਦਾ ਇੱਕ ਨਵਾਂ ਫਾਰਮੈਟ, ਐਜੂਕੇਸ਼ਨਲ ਫਾਰਮੈਟ, ਜਿਹੜੀ ਮੈਂ ਗੱਲ ਦੱਸੀ, ਬੱਚੇ ਕਹਿੰਦੇ ਸਾਨੂੰ ਇਹ ਚੰਗਾ ਲੱਗਦਾ। "This educational format has huge potential." ਇਹ ਗੱਲ ਮੈਂ ਮੰਨਦਾ।
ਮੈਂ ਮੀਡੀਆ ਪੜ੍ਹਾਇਆ, ਮੈਂ ਬਹੁਤ ਵਾਰ ਕਿਹਾ ਕਿ ਆਹ ਜਿਹੜਾ ਨਾ ਹੁਣ ਮਹਾਭਾਰਤ ਤੇ ਰਮਾਇਣ, ਜਿੰਨੀ ਪਪੂਲੈਰਿਟੀ ਇਹਦੀ ਸੀਰੀਅਲ ਨੇ ਕੀਤੀ ਸੀ, ਅਦਰਵਾਈਜ਼ ਤਾਂ ਲੋਕ ਕਿੱਥੇ ਪੜ੍ਹਦੇ ਨੇ? ਨਾ ਪੜ੍ਹਨ ਦਾ ਟਾਈਮ ਆ, ਨਾ ਜਾਣਦੇ ਨੇ, ਨਾ ਸੰਸਕ੍ਰਿਤ ਜਾਣਦੇ ਨੇ ਲੋਕ। ਲੇਕਿਨ ਉਹਨੇ ਪਪੂਲਰ ਕਰਤਾ ਸਾਰਾ। ਤੇ ਜੇ ਅਸੀਂ ਆਪਣੇ ਹੀਰੋਜ਼ ਨੂੰ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਸਾਨੂੰ ਇਹ ਹੋਏਗਾ। ਸੋ ਕਹਿੰਦਾ ਮੈਂ ਇਹਨੂੰ ਐਜੂਕੇਸ਼ਨਲ ਫਾਰਮੈਟ ਦੇ ਵਿੱਚ ਕਰਨਾ ਸੀ। I will explore other stories from our history for future videos and I will evaluate whether to retell the story in a different ways. Story ਨੂੰ ਨਵੇਂ ਤਰੀਕੇ ਨਾਲ ਕਹਿੰਦਾ ਮੈਂ ਦੱਸਣ ਦੀ ਕੋਸ਼ਿਸ਼ ਕਰਨੀ ਹੈ। ਦੇਖੋ, ਇਹ ਗੱਲ ਤਾਂ ਇਹਦੀ, ਇਹਦੇ 'ਚ ਦਮ ਹੈ। ਆਪਾਂ ਇਮੋਸ਼ਨਲ ਹੋ ਕੇ ਦੇਖੋ, ਜੇ ਸਿੱਖ ਗੁਰੂਆਂ ਨੂੰ ਇਹ ਲੈ ਕੇ ਗਲਤ ਤਰੀਕੇ ਨਾਲ ਪੇਸ਼ ਕਰਦਾ, ਬਿਲਕੁਲ ਗਲਤ ਹੈ, ਇਹਦਾ ਵਿਰੋਧ ਹੋਣਾ ਚਾਹੀਦਾ। ਲੇਕਿਨ